ਆਹ ਸਾਰੇ ਸੂਟ ਜਿੰਨੇ ਵੀ ਆ ਨਾ, ਆਹ ਵੇਖੋ, ਪ੍ਰਿੰਟ ਬਾਟਮ ਵਰਕ ਵਾਲੇ ਆ ਸਾਰੇ ਜਿੰਨੇ ਵੀ ਆ, ਆਲ ਓਵਰ ਪ੍ਰਿੰਟ ਮੈਚਿੰਗ, ਨਹੀਂ ਸੌਰੀ, ਆਲ ਓਵਰ ਨਹੀਂ ਇਹ 'ਚ ਹੈਗੇ, ਇਹ 'ਚ ਮੈਚਿੰਗ ਆਉਣਗੇ ਤੇ ਇਹਦੇ 'ਚ ਨਾਲ ਆਉਣਗੇ ਪ੍ਰਿੰਟ ਤੇ ਨਾਲ ਆਉਣਗੇ ਮਸਲੀਨ ਦੇ। ਆਹ ਚੈੱਕ ਕਰ ਸਕਦੇ ਜੇ ਤੁਸੀਂ, ਬੜੇ ਸੋਹਣੇ ਸੋਹਣੇ ਸੂਟ ਨੇ ਸਾਰੇ ਹੀ, ਬਹੁਤ ਟੌਪ ਟੌਪ ਦੀ ਕੁਆਲਿਟੀ। ਇਹ ਸਾਰੇ ਵਰਕ ਵਾਲੇ ਆ ਥੱਲੇ ਜਿੰਨੇ ਵੀ ਆ, ਸਾਰੇ ਕਢਾਈਆਂ ਵਾਲੇ ਆ। ਤੇ ਇਹ ਆਪਾਂ ਪਾ ਦੇਣੇ ਆ ਬੜੀ ਸਸਤੀ ਜਿਹੀ ਰੇਂਜ ਦੇ ਰੇਟ ਦੇ ਵਿੱਚ, ਜਿਹਦਾ ਰੇਟ ਪਾਊਂਗਾ ਮੈਂ 550 ਤੇ 650। ਤੁਸੀਂ ਆਪੇ ਸੋਚ ਲਓ ਵੀ ਰੇਟ ਇੰਨਾ ਸਸਤਾ ਤੇ ਸੂਟ ਕਿੰਨੇ ਟੌਪ ਦੇ ਆਉਣ ਵਾਲੇ ਆ। ਵੀਡੀਓ ਚੈੱਕ ਕਰਿਓ, ਲਾਸਟ ਤੱਕ ਜਰੂਰ ਵੇਖਿਓ। ਆਪਾਂ ਪਾਈ ਸੀ 750 ਰੁਪਈਆਂ ਦੇ ਵਿੱਚ। ਬਹੁਤ ਜ਼ਿਆਦਾ ਡਿਮਾਂਡ ਆਈ ਇਹਨਾਂ ਸੂਟਾਂ ਦੀ ਤੇ ਬਹੁਤ ਜ਼ਿਆਦਾ ਕਸਟਮਰ ਨੇ ਪਸੰਦ ਵੀ ਕੀਤੇ ਸੀ। ਇਸ ਤੋਂ ਬਾਅਦ ਆਹ ਮਸਲੀਨ ਦੇ ਸੂਟ ਆਏ ਸੀਗੇ ਜਿਹੜੇ ਆਪਣੇ ਕੋਲ ਬਲੈਕ ਕਲਰ ਦੇ ਵਿੱਚ, ਇਹ ਵੀ ਮਿਲ ਜਾਣਗੇ। ਕਾਟਨ ਦੇ ਵਿੱਚ ਵੀ ਬੜੇ ਸੋਹਣੇ ਸੂਟ ਆਏ ਆ, ਇਹਨਾਂ ਦੀ ਵੀ ਵੀਡੀਓ ਆਪਾਂ ਪੋਸਟ ਕਰਾਂਗੇ। ਤੇ ਬਾਕੀ ਪ੍ਰਿੰਟ ਜਿਹੜੇ ਆ ਉਹ ਤੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਪ੍ਰਿੰਟ ਆਪਣੇ ਕੋਲ ਵਾਧੂ ਮਿਲ ਜਾਂਦੇ ਆ। ਲਓ ਜੀ, ਵੀਡੀਓ ਤੇ ਬਣਾ ਲਈ ਜੇ ਆਪਾਂ, ਹੋ ਗਈ ਜੇ ਕੰਪਲੀਟ, ਤੇ ਹੁਣ ਤੁਹਾਡਾ ਕੰਮ ਜੇ ਜਲਦੀ ਜਲਦੀ ਬੁੱਕ ਕਰਨ ਦਾ ਸੂਟ। ਸੂਟ ਨੇ ਬਹੁਤ ਸ਼ਾਨਦਾਰ, ਨਾਲ ਦੁਪੱਟਿਆਂ ਵਾਲੇ, ਇਹਨਾਂ ਦੀਆਂ ਵੀ ਆਪਾਂ ਫੋਟੋਆਂ ਵੀਡੀਓ ਪਾ ਦਾਂਗੇ। ਇਹ ਵੀ ਤੁਹਾਨੂੰ ਮਿਲ ਜਾਣਗੇ ਦੁਪੱਟੇ ਔਰਗੈਂਜਾ ਦੇ ਜੇ ਨਾਲ, ਬੜੇ ਟੌਪ ਦੀ ਕੁਆਲਿਟੀ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਦੇ ਉੱਤੇ। ਤੇ ਆਜੋ ਅੱਜ ਸੇਲ ਦੀ ਕਰਨਾ ਮੈਂ ਸ਼ੁਰੂਆਤ ਵੀਡੀਓ ਦੀ। ਸੂਟ ਦਿਖਾਉਣਾ ਤੁਹਾਨੂੰ ਬਹੁਤ ਸੋਹਣੇ ਸੋਹਣੇ। ਤੇ ਇਧਰੋਂ ਮੈਨੂੰ ਰਜਵਿੰਦਰ ਆਖਣ ਡਈ, ਜਦੋਂ ਵੀਡੀਓ ਬਣਾਓਗੇ ਮੈਨੂੰ ਜਰੂਰ ਦੱਸਿਓ, ਮੈਂ ਵੀ ਸੂਟ ਸਿਲੈਕਟ ਕਰਨੇ ਆ। ਰਜਵਿੰਦਰ ਆ ਜਾ, ਲੱਗਾ ਮੈਂ ਤਿਆਰੀ ਕਰਨ। ਮੈਂ ਕਿਹਾ ਆ ਜਾ, ਲੱਗੇ ਅਸੀਂ ਵੀਡੀਓ ਬਣਾਉਣ ਸੂਟਾਂ ਦੀ, ਛੇਤੀ ਛੇਤੀ ਆ ਜਾ।
ਮੈਨੂੰ ਤਿੰਨ ਚਾਰ ਸੂਟ ਦੇ ਦਿਓ, ਫਿਰ ਮੈਂ ਆਈ ਨਹੀਂ।
ਆ ਤੈਨੂੰ ਮੈਂ ਦਿਖਾਵਾਂ ਸੂਟਾਂ ਦੀ, ਸੋਹਣੇ ਸੋਹਣੇ ਸੂਟਾਂ ਦੀ।
ਸੋਹਣੇ ਸੋਹਣੇ ਸੂਟ।
ਆਹੋ। ਤੇ ਚਲੋ ਆਜੋ ਜੀ, ਕਰਦੇ ਆਂ ਵੀਡੀਓ ਸ਼ੁਰੂਆਤ ਤੇ ਦਿਖਾਉਂਦੇ ਤੁਹਾਨੂੰ ਸੂਟ ਸੋਹਣੇ ਸੋਹਣੇ। ਆਜੋ ਕਰਾਵਾਂ ਚੈੱਕ। ਤੇ ਇਹ ਸੂਟ ਜਿਹੜੇ ਆ ਸਾਰੇ ਵੀਡੀਓ ਦੇ ਵਿੱਚ ਆਉਣਗੇ ਤੇ ਰੇਟ ਆਉਣਾ ਜੀ ਇਹਨਾਂ ਦਾ ਬੜਾ ਸਸਤਾ ਜਿਹਾ, 550 ਤੇ 650 ਰੁਪਈਆ, ਦੋਵਾਂ ਰੇਟਾਂ 'ਚ ਸੂਟ ਆਉਣ ਲੱਗੇ ਜੇ। ਚੈੱਕ ਕਰਿਓ, ਬਹੁਤ ਟੌਪ ਦੇ। ਆ ਸਾਰੇ ਸੂਟ ਜਿੰਨੇ ਵੀ ਆ ਨਾ, ਆ ਵੇਖੋ, ਪ੍ਰਿੰਟ ਬਾਟਮ ਵਰਕ ਵਾਲੇ ਆ ਸਾਰੇ ਜਿੰਨੇ ਵੀ ਆ, ਆਲ ਓਵਰ ਪ੍ਰਿੰਟ ਮੈਚਿੰਗ, ਨਹੀਂ ਸੌਰੀ, ਆਲ ਓਵਰ ਨਹੀਂ ਇਹ 'ਚ ਹੈਗੇ, ਇਹ 'ਚ ਮੈਚਿੰਗ ਆਉਣਗੇ ਤੇ ਇਹਦੇ 'ਚ ਨਾਲ ਆਉਣਗੇ ਪ੍ਰਿੰਟ ਤੇ ਨਾਲ ਆਉਣਗੇ ਮਸਲੀਨ ਦੇ। ਆ ਚੈੱਕ ਕਰ ਸਕਦੇ ਜੇ ਤੁਸੀਂ, ਬੜੇ ਸੋਹਣੇ ਸੋਹਣੇ ਸੂਟ ਨੇ ਸਾਰੇ ਹੀ, ਬਹੁਤ ਟੌਪ ਟੌਪ ਦੀ ਕੁਆਲਿਟੀ। ਇਹ ਸਾਰੇ ਵਰਕ ਵਾਲੇ ਆ ਥੱਲੇ ਜਿੰਨੇ ਵੀ ਆ, ਸਾਰੇ ਕਢਾਈਆਂ ਵਾਲੇ ਆ। ਤੇ ਇਹ ਆਪਾਂ ਪਾ ਦੇਣੇ ਆ ਬੜੀ ਸਸਤੀ ਜਿਹੀ ਰੇਂਜ ਦੇ ਰੇਟ ਦੇ ਵਿੱਚ, ਜਿਹਦਾ ਰੇਟ ਪਾਊਂਗਾ ਮੈਂ 550 ਤੇ 650। ਤੁਸੀਂ ਆਪੇ ਸੋਚ ਲਓ ਵੀ ਰੇਟ ਇੰਨਾ ਸਸਤਾ ਤੇ ਸੂਟ ਕਿੰਨੇ ਟੌਪ ਦੇ ਆਉਣ ਵਾਲੇ ਆ। ਵੀਡੀਓ ਚੈੱਕ ਕਰਿਓ, ਲਾਸਟ ਤੱਕ ਜਰੂਰ ਵੇਖਿਓ। ਆਜੋ ਵੀਡੀਓ ਸ਼ੁਰੂ ਕਰਾਉਂਦੇ ਆ। ਤੇ ਆਹ ਸੂਟਾਂ ਦੀ ਵੀਡੀਓ ਆਪਾਂ ਪਾਈ ਸੀ 750 ਰੁਪਈਆਂ ਦੇ ਵਿੱਚ। ਬਹੁਤ ਜ਼ਿਆਦਾ ਡਿਮਾਂਡ ਆਈ ਇਹਨਾਂ ਸੂਟਾਂ ਦੀ ਤੇ ਬਹੁਤ ਜ਼ਿਆਦਾ ਕਸਟਮਰ ਨੇ ਪਸੰਦ ਵੀ ਕੀਤੇ ਸੀ। ਇਸ ਤੋਂ ਬਾਅਦ ਆਹ ਮਸਲੀਨ ਦੇ ਸੂਟ ਆਏ ਸੀਗੇ ਜਿਹੜੇ ਆਪਣੇ ਕੋਲ ਬਲੈਕ ਕਲਰ ਦੇ ਵਿੱਚ, ਇਹ ਵੀ ਮਿਲ ਜਾਣਗੇ। ਕਾਟਨ ਦੇ ਵਿੱਚ ਵੀ ਬੜੇ ਸੋਹਣੇ ਸੂਟ ਆਏ ਆ, ਇਹਨਾਂ ਦੀ ਵੀ ਵੀਡੀਓ ਆਪਾਂ ਪੋਸਟ ਕਰਾਂਗੇ। ਤੇ ਬਾਕੀ ਪ੍ਰਿੰਟ ਜਿਹੜੇ ਆ ਉਹ ਤੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਪ੍ਰਿੰਟ ਆਪਣੇ ਕੋਲ ਵਾਧੂ ਮਿਲ ਜਾਂਦੇ ਆ। ਤੇ ਆਜੋ ਭਾਜੀ, ਕਰੀਏ ਸ਼ੁਰੂ ਵੀਡੀਓ। ਚਲੋ। ਆਜੋ, ਆਜੋ। ਆ ਫੜੋ ਕੈਮਰਾ, ਚੱਲਦੇ ਤੇ ਇਦਾਂ ਆਪਾਂ ਸ਼ੁਰੂ ਕਰ ਦਿੰਦੇ ਫਿਰ ਅੱਜ, ਲੈ ਕੇ ਬਾਬਾ ਜੀ ਦਾ ਨਾਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ। ਤੇ ਵੀਡੀਓ 'ਚ ਤੁਹਾਨੂੰ ਮੈਂ ਦੱਸ ਹੀ ਦਿੱਤਾ ਆ ਕਿ ਅੱਜ ਦੀ ਵੀਡੀਓ ਜਿਹੜੀ ਆ, ਇਹ ਆਉਣ ਲੱਗੀ ਆ ਸੂਟਾਂ ਦੀ ਸੇਲ ਵਾਲਿਆਂ ਦੀ, ਜਿਹ 'ਚ ਕਾਟਨ ਦੇ ਸੂਟ ਆਉਣਗੇ, ਮਸਲੀਨ ਦੇ ਆਉਣਗੇ, ਪ੍ਰਿੰਟ ਕਢਾਈਆਂ ਵਾਲੇ, ਮੈਚਿੰਗ ਬਾਟਮ ਦੇ ਨਾਲ, ਹਰ ਇੱਕ ਚੀਜ਼ ਜਿਹੜੀ ਆ ਇੱਕੋ ਵੀਡੀਓ 'ਚ। ਤੇ ਰੇਟ ਸਿਰਫ 550 ਤੇ 645, ਦੋ ਰੇਟ ਜੇ, ਟੌਪ ਦੀ ਕੁਆਲਿਟੀ ਦੇ ਨਾਲ ਜੇ। ਆਓ ਕਰਾਵਾਂ ਚੈੱਕ ਤੁਹਾਨੂੰ। ਪਹਿਲਾ ਸੂਟ ਚੈੱਕ ਕਰਿਓ, ਬਹੁਤ ਸੋਹਣਾ ਸੂਟ ਜੇ, ਬਹੁਤ ਜ਼ਿਆਦਾ ਪਿਆਰਾ ਸਟੱਫ ਜੇ ਕਾਟਨ ਦੇ ਵਿੱਚ। ਤੇ ਇਹ ਸੋਹਣਾ ਜਿਹਾ ਸੂਟ ਪਹਿਲਾਂ ਵੀ ਤੁਸੀਂ ਵੀਡੀਓ 'ਚ ਵੇਖਿਆ ਸੀਗਾ ਤੇ ਇਹ ਆਪਣੇ ਕੋਲ ਇੱਕ ਸੈੱਟ ਰਹਿ ਗਿਆ, ਬਾਕੀ ਜਿਹੜੇ ਦੋ ਸੈੱਟ ਸੀਗੇ ਇਹਦੇ ਨਾਲ ਦੇ ਸੇਲ ਹੋ ਗਏ ਆ। ਤੇ ਸੋ ਇਹ ਵੀ ਆਪਾਂ ਸੇਲ ਦੇ ਵਿੱਚ ਪਾਤਾ ਜੇ, ਕਿਉਂਕਿ ਹੁਣ ਆਪਾਂ ਤੁਹਾਨੂੰ ਨਾ ਹੋਰ ਬੜਾ ਕੁਝ ਨਵਾਂ ਲਿਆ ਕੇ ਦੇਣਾ ਆ, ਤੇ ਇਹ ਕਰਕੇ ਇਹ ਜਿਹੜਾ ਇਹ 550 ਰੁਪਈਆਂ ਦਾ ਪਾਤਾ ਜੇ, ਸ਼ਿਪਿੰਗ ਫ੍ਰੀ ਦੇ ਨਾਲ। ਚੁੱਕੋ ਜੀ, ਕਰ ਦਿਓ ਸਾਈਡ ਤੇ ਭਾਜੀ, ਵੀਡੀਓ ਲੰਬੀ ਨਾ ਜਾਵੇ ਜ਼ਿਆਦਾ। ਆਪਾਂ ਟੂ the point video ਜਿਹੜੀ ਆਪਾਂ ਵਿਖਾ ਦੇਣੀ ਆਪਣੇ ਕਸਟਮਰ ਭੈਣ ਭਰਾਵਾਂ ਨੂੰ। ਆ ਵੀ ਸੇਮ ਦੇ ਵਿੱਚ ਜੇ, ਤੇ ਇਹਨਾਂ ਦੀ ਕੱਟ ਜਿਹੜੀ ਜੇ 2.25 ਮੀਟਰ ਦੀ ਆਉਂਦੀ ਜੇ, ਪਲੱਸ ਹੀ ਹੋਊਗੀ 2.25 ਮੀਟਰ ਤੋਂ। ਤੇ ਇਹਦਾ ਰੇਟ ਜਿਹੜਾ ਜੇ ਇਹ ਹੈਗਾ ਜੇ 550 ਰੁਪਈਏ ਸਿਰਫ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਨਹੀਂ, 545 ਰੁਪਈਏ, 50 ਨਹੀਂ, 545, 5 ਰੁਪਈਏ ਹੋਰ ਲੈਸ ਕਰ ਦਿੰਦੇ, ਚਲੋ ਜੀ। ਤੇ ਆਹ ਤੀਸਰਾ ਕਲਰ ਆ ਗਿਆ ਜਿਹਦੇ ਵਿੱਚ ਫਰੋਜੀ, ਤੇ ਬਹੁਤ ਜ਼ਿਆਦਾ ਸ਼ਾਨਦਾਰ ਸ਼ੇਡ ਜੇ ਫਰੋਜੀ। ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 545 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਆਹ ਸੂਟ ਚੈੱਕ ਕਰਿਓ, ਬਹੁਤ ਟੌਪ ਦੇ ਸੂਟ ਜੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਜੇ, ਮੈਚਿੰਗ ਬਾਟਮ ਦੇ ਨਾਲ ਉੱਤੇ ਵਰਕ ਜੇ। ਤੇ ਆਹ ਲਓ ਜੀ, ਇਹ ਹੈਗਾ ਜੇ ਬਹੁਤ ਸੋਹਣਾ ਸਟੱਫ ਬੀਬਾ ਕਾਟਨ ਦਾ, ਤੇ ਇਧਰੋਂ ਬਾਟਮ ਹੈਗੀ ਜੇ ਕਾਟਨ ਦੀ ਇਹਦੇ ਨਾਲ, ਤੇ ਦੁਪੱਟਾ ਹੈਗਾ ਜੇ ਕੋਟਾ ਡੋਰੀਆ ਦਾ, ਨਾਲ ਪੱਟੀ ਲੱਗੀ ਜੇ ਇਹਦੇ ਉੱਪਰ। ਇਹਦਾ ਰੇਟ ਹੈਗਾ ਜੇ ਪ੍ਰਿੰਟ ਬਾਟਮ ਤੇ, ਸੌਰੀ, ਪਲੇਨ ਬਾਟਮ ਦੇ ਉੱਤੇ ਵਰਕ ਤੇ ਕੋਟਾ ਡੋਰੀਆ ਦੁਪੱਟੇ ਦੇ ਨਾਲ ਪੈਚ ਵਰਕ ਤੇ ਪਲੱਸ ਪ੍ਰਿੰਟਡ ਸ਼ਰਟ। ਇਹਦਾ ਰੇਟ ਹੈਗਾ ਜੇ 590 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਆਹ ਇਹਦੇ ਵਿੱਚ ਆ ਗਿਆ ਜੇ ਸੈਕਿੰਡ ਪ੍ਰਿੰਟ। ਬਹੁਤ ਜ਼ਿਆਦਾ ਪ੍ਰਿੰਟ ਡਿਮਾਂਡ ਦੇ ਵਿੱਚ ਆ, ਤੁਸੀਂ ਵੀਡੀਓ ਇੰਸਟਾਗ੍ਰਾਮ ਤੇ ਵੇਖੀਆਂ ਹੋਣਗੀਆਂ, ਬਹੁਤ ਜ਼ਿਆਦਾ ਪ੍ਰਿੰਟ ਜਿਹੜਾ ਇਹ ਚੱਲਿਆ। ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 590 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਆ ਵੀ ਸੂਟ ਚੁੱਕਿਓ ਜੀ, ਇਹ ਵੀ ਪਹਿਲਾਂ ਜਿਹੜੇ ਸੀਗੇ 850, 750 ਦੀ ਰੇਂਜ ਦੇ ਵਿੱਚ ਸੂਟ ਸੇਲ ਹੋ ਗਏ ਸੀ। ਸੋ ਇਹ ਹੁਣ ਤੁਹਾਨੂੰ ਮਿਲੂਗਾ 590 'ਚ। 590 'ਚ ਕਿਉਂ ਮਿਲੂਗਾ? ਇਹਦੇ ਇੱਥੇ ਦੁਪੱਟੇ ਤੇ ਨਾ ਮਾਈਨਰ ਜਿਹਾ ਹੈਗਾ ਜੇ, ਆਹ ਲਓ ਜੀ, ਆਹ ਕੀ ਇਹਨੂੰ ਕਹਿੰਦੇ ਹੁੰਦੇ ਆ, ਜਿੱਦਾਂ ਇਹਦੇ ਵਿੱਚੋਂ ਧਾਗੇ ਜਿਹੇ ਨਿਕਲੇ ਆ, ਇਹਦਾ ਕਰਕੇ ਸਿਰਫ ਮੈਂ 590 ਰੁਪਈਆਂ ਦਾ ਪਾਤਾ ਜੇ ਸੂਟ। ਜੇ ਇਹਦੇ ਨਾਲ ਆਪਾਂ ਦੁਪੱਟਾ ਕੋਈ ਵੀ ਟਾਈ ਐਂਡ ਡਾਈ ਕਰਾ ਦਈਏ ਤੇ ਇਹ 850 ਦਾ ਸੂਟ ਹੋ ਜਾਂਦਾ ਜੇ। ਸੋ ਇਹ ਵੀ ਲੈ ਸਕਦੇ ਜੇ ਤੁਸੀਂ 590 ਰੁਪਈਆਂ ਦਾ ਸਿਰਫ। ਤੇ ਆ ਵੀ ਕਰ ਲਓ ਚੈੱਕ ਜੀ, ਆਹ ਸੂਟ ਇਹ ਤੁਹਾਨੂੰ ਦੇਵਾਂਗੇ ਆਪਾਂ 550 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਮਸਲੀਨ ਦਾ ਸੂਟ ਜੇ, ਦੁਪੱਟਾ ਟਾਈ ਐਂਡ ਡਾਈ ਦਾ ਜੇ।
ਇਹ ਤੁਹਾਨੂੰ ਮਿਲ ਜੂਗਾ ਜੇ 500 ਤੇ 50 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ 'ਚ। ਆ ਵੀ ਮਸਲੀਨ ਦਾ ਸੂਟ ਜੇ, ਇਹ ਵੀ ਤੁਹਾਨੂੰ ਮਿਲ ਜੂਗਾ ਜੇ 550 ਰੁਪਈਆਂ ਦੇ ਨਾਲ। ਜਲਦੀ ਜਲਦੀ ਬੁੱਕ ਕਰ ਲਿਓ, ਹੁਣ ਮੌਕਾ ਨਾ ਗਵਾ ਲਿਓ ਫੋਟੋਆਂ ਉਡੀਕਦਿਆਂ। ਮੈਂ ਕੱਲ੍ਹ ਵੀ ਵੀਡੀਓ 'ਚ ਕਿਹਾ ਸੀ ਕਿ ਫੋਟੋਆਂ ਦੀ ਵੇਟ ਨਾ ਕਰਿਓ, ਕਿਉਂਕਿ ਸੂਟ ਸੋਹਣੇ ਸੋਹਣੇ ਜਿਹੜੇ ਆਪਾਂ ਤੁਹਾਨੂੰ ਦੇਣੇ ਆ, ਤੇ ਇਹ ਨਾ ਹੋਵੇ ਕਿ ਤੁਸੀਂ ਫੋਟੋਆਂ ਉਡੀਕਦੇ ਰਹੋ ਤੇ ਸੂਟ ਜਿਹੜੇ ਓਨਾ ਚਿਰ ਨੂੰ ਸੇਲ ਹੋ ਜਾਣ। ਜਲਦੀ ਜਲਦੀ ਬੁੱਕ ਕਰੀ ਜਾਇਓ, ਕਰੀ ਜਾਓ ਚੈੱਕ ਜੀ ਸੂਟ। 500 ਤੇ 50 ਰੁਪਈਏ ਰੇਟ ਕਰਤਾ ਜੇ ਮੈਂ ਅੱਜ ਦੀ ਵੀਡੀਓ ਦੇ ਵਿੱਚ। ਸੂਟ ਸਿਰਫ ਆਉਣੇ ਆ 645, 550, 550 ਤੇ 645। ਕਰ ਦਿਓ ਸਾਈਡ ਤੇ ਜੀ, ਇਹ ਵੀ 545 ਦੇ ਨਾਲ। ਆ ਵੀ ਕਰ ਦਿਓ ਜੀ 500 ਤੇ 45 ਦੇ ਨਾਲ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਚੈੱਕ ਕਰ ਲਿਓ ਸੂਟ। ਹੁਣ ਜਿਹੜੇ ਸ਼ੁਰੂ ਹੋਣ ਲੱਗੇ ਜੇ, ਉਹ 645 ਵਾਲੇ ਜੇ, ਆਹ 545 ਵਾਲੇ ਜੇ। ਕਰ ਦਿਓ ਸਾਈਡ ਤੇ ਭਾਜੀ। ਆ ਲਓ ਜੀ। ਤੇ ਆਹ ਸੂਟ ਹੈਗਾ ਜੇ 850, 900 ਦੀ ਰੇਂਜ ਦਾ, ਮਸਲੀਨ ਦਾ ਸੂਟ ਜੇ, ਬਹੁਤ ਟੌਪ ਦੀ ਕੁਆਲਿਟੀ ਦੇ ਨਾਲ ਜੇ, ਤੇ ਕਰੀਮ ਸ਼ੇਡ ਜੇ ਇਹਦੀ। ਤੇ ਇਹਦੀਆਂ ਬਾਹਾਂ ਬੂਹਾਂ ਬਣੀਆਂ ਕਿ ਨਹੀਂ ਬਣੀਆਂ? ਨਹੀਂ ਬਣੀਆਂ। ਤੇ ਇਹਦਾ ਫਰੰਟ ਹੀ ਆ, ਕਰੋ ਚੈੱਕ। ਤੇ ਨਾਲ ਦੁਪੱਟਾ ਹੈਗਾ ਜੇ ਟਾਈ ਐਂਡ ਡਾਈ the, same colour ਜਿਹੜੇ ਆ ਐਮਬ੍ਰੋਇਡਰੀ ਦੇ, ਉਹੀ ਪ੍ਰਿੰਟ ਦੇ ਨੇ ਇਹਦੇ ਵਿੱਚ। ਮਸਲੀਨ ਦਾ ਦੁਪੱਟਾ ਜੇ ਤੇ ਮਸਲੀਨ ਦਾ ਹੀ ਸੂਟ ਜੇ। ਮਸਲੀਨ ਪਤਲੇ ਵਾਲੀ ਨਹੀਂ ਜੇ, ਬਹੁਤ ਟੌਪ ਦੀ ਕੁਆਲਿਟੀ ਵਾਲੀ ਮਸਲੀਨ ਜੇ। ਤੇ ਇਹ ਤੁਹਾਨੂੰ ਮਿਲ ਜੂਗਾ ਜੇ 600 ਤੇ 45 ਰੁਪਈਆਂ ਦਾ suit, shipping free all over India 'ਚ। ਆ ਵੀ ਸੂਟ ਤੁਸੀਂ ਕਾਟਨ ਦੇ ਜਿਹੜੇ ਵੇਖੇ ਸੀਗੇ, ਇਹ ਵੀ ਤੁਹਾਨੂੰ ਮਿਲ ਜਾਣਗੇ ਜੇ ਅੱਜ ਹੁਣ ਇਸ ਵੀਡੀਓ ਦੇ ਵਿੱਚ ਸਿਰਫ ਤੇ ਸਿਰਫ 600 ਤੇ 45 ਰੁਪਈਆਂ ਦੇ ਨਾਲ। ਸ਼ਿਪਿੰਗ ਫ੍ਰੀ ਜੇ ਇਹਨਾਂ ਦੇ ਵਿੱਚ ਵੀ ਆਲ ਓਵਰ ਇੰਡੀਆ 'ਚ। ਇਹ ਕਾਟਨ ਦੇ ਸੂਟ ਜੇ, ਆ ਵੀ ਕਾਟਨ ਦਾ ਸੂਟ ਜੇ, ਇਹ ਮਸਲੀਨ ਨਹੀਂ ਜੇ, ਕਾਟਨ ਆ, ਬਿਨਾਂ ਲਾਈਨਿੰਗ ਤੋਂ ਸਟਿਚ ਹੋ ਜਾਂਦਾ ਜੇ। ਔਰਗੈਂਜਾ ਦਾ ਦੁਪੱਟਾ ਜੇ ਨਾਲ ਪੈਚ ਵਰਕ ਵਾਲਾ। ਰੇਟ ਹੈਗਾ ਜੇ 600 ਤੇ 45 ਰੁਪਈਏ ਸਿਰਫ ਇਹਦਾ। ਤੇ ਆਹ ਸੂਟ ਜਿਹੜਾ ਜੇ, ਇਹ ਆ ਗਿਆ ਜੇ ਮਸਲੀਨ ਦੇ ਵਿੱਚ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸ਼ੇਡ ਜੇ, ਮੋਰ ਪੰਖੀਆ ਕਲਰ, ਸੇਮ ਓਰੀਜਨਲ ਵੀਡੀਓ ਵਾਲਾ ਕਲਰ। ਨਾਲ ਦੁਪੱਟਾ ਇਹਦੇ ਹੈਗਾ ਜੇ ਮਸਲੀਨ ਦਾ ਸੀਕੁਐਂਸ ਵਾਲਾ। ਇਹ ਵਰਕ ਦੇ ਉੱਤੇ ਇਹਦੇ ਪੀਕੋਕ ਆ ਗਏ ਜਾਣਗੇ ਘੇਰੇ ਤੇ, ਨੈਕ ਦੇ ਉੱਤੇ ਡਿਜ਼ਾਈਨ ਜੇ। ਲੈਂਥ ਇਹਦੀ 42 ਤੱਕ ਰੈਡੀ ਹੋ ਜਾਂਦੀ ਜੇ। ਨਾਲ ਇਹਦੀਆਂ ਬਾਹਾਂ ਦੇ ਉੱਤੇ ਵਰਕ ਹੈਗਾ ਜੇ। ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ 600 ਤੇ 45 ਰੁਪਈਆਂ ਦੇ ਨਾਲ ਸਿਰਫ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਆ ਵੀ ਸੂਟ ਜਿਹੜੇ 850, 900 ਦੀ ਰੇਂਜ ਵਾਲੇ ਜੇ, ਜਿਹੜੇ ਅੱਜ ਆਪਾਂ ਤੁਹਾਨੂੰ ਦੇ ਦੇਣੇ ਆ ਪਿਓਰ ਦੇ ਦੁਪੱਟੇ ਦੇ ਨਾਲ। ਦੁਪੱਟਾ ਵੀ ਇਹਦੇ ਨਾਲ ਪਿਓਰ ਦਾ ਜੇ, ਚੈੱਕ ਕਰ ਲਿਓ, ਕਾਰਨਰ ਬਹੁਤ ਸੋਹਣੇ ਬਣੇ ਦੁਪੱਟੇ ਦੇ। ਤੇ ਇਹ ਪਿਓਰ ਦਾ ਦੁਪੱਟਾ ਜੇ, ਇਹਦੇ ਵਰਕ ਬਹੁਤ ਸ਼ਾਨਦਾਰ ਜੇ, ਮਸਲੀਨ ਦਾ ਸੂਟ ਆ। ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 500 ਤੇ, ਓ ਸੌਰੀ, 600 ਤੇ 45 ਰੁਪਈਆਂ 'ਚ। ਅੱਗੇ ਕਲਰ ਆ ਗਿਆ ਜੇ ਸਕਾਈ, ਬਹੁਤ ਸੋਹਣਾ ਸਕਾਈ ਕਲਰ ਜੇ, ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ 645 ਰੁਪਈਆਂ ਦੇ ਨਾਲ। ਦੁਪੱਟਾ ਇਹਦੇ ਨਾਲ ਵੀ ਆ ਗਿਆ ਜੇ ਪਿਓਰ ਦਾ, ਤੇ ਇੱਕ ਸਾਈਡ ਦੁਪੱਟੇ ਦੀ ਜਿਹੜੀ ਜੇ ਸਾਰੀ ਬਣੀ ਆ, ਪੱਲੇ ਬਹੁਤ ਸ਼ਾਨਦਾਰ ਜਿਹੜੇ ਤੇ ਵਰਕ ਹੋਏ ਆ, ਤੇ ਨਾਲ ਇਹਦੇ ਬਹੁਤ ਸੋਹਣਾ ਵਰਕ ਜੇ ਸੂਟ ਦੇ ਉੱਪਰ ਵੀ। ਆਲ ਓਵਰ ਸੂਟ ਜੇ 5 ਮੀਟਰ ਦਾ।
ਤੇ ਆਹ ਵੀ ਚੁੱਕੋ ਜੀ 645 ਰੁਪਈਆਂ ਦੇ ਵਿੱਚ। ਜਲਦੀ ਜਲਦੀ ਬੁੱਕ ਕਰਿਓ, ਜਿੰਨੀ ਜਲਦੀ ਵੀਡੀਓ ਵੇਖੋਗੇ ਓਨੀ ਜਲਦੀ ਸੂਟ ਮਿਲਣਗੇ ਜੇ। ਜੇ ਲੇਟ ਵੇਖੀ ਵੀਡੀਓ ਤੇ ਹੋ ਸਕਦਾ ਤੁਹਾਨੂੰ ਸਟਾਕ ਨਾ ਮਿਲੇ। ਸੋ ਇਹ ਵੀ ਆ ਗਿਆ ਜੇ ਮਸਲੀਨ ਦੇ ਵਿੱਚ, ਦੁਪੱਟਾ ਵੀ ਮਸਲੀਨ ਦਾ ਜੇ ਨਾਲ ਇਹਦੇ, ਤੇ ਇਹ ਤੁਸੀਂ ਲੈ ਲਿਓ 645 ਰੁਪਈਆਂ ਦੇ ਵਿੱਚ। ਤੇ ਆਹ ਸੂਟ ਤੇ ਭਲਾ ਬਹੁਤ ਜ਼ਿਆਦਾ ਡਿਮਾਂਡ ਸੀਗੀ ਇਹਦੀ, ਤੇ ਇਹ ਫੇਰ ਇੱਕ ਸੂਟ ਹੀ ਮਿਲਿਆ ਆਪਾਂ ਨੂੰ ਦੁਬਾਰੇ। ਇਹ ਵੀ 645 ਰੁਪਈਆਂ ਦਾ ਹੀ ਜੇ। ਇਹ ਵੀ 850, 900 ਦੀ ਰੇਂਜ ਦਾ ਸੂਟ ਸੀਗਾ, ਜਿਹਦੇ ਵਿੱਚ ਦੁਪੱਟਾ ਆਉਂਦਾ ਜੇ ਜਾਮਣੀ ਸ਼ੇਡ ਦਾ, ਨਾਲ ਇਹਦੇ ਬਾਹਾਂ ਦੇ ਉੱਤੇ ਵਰਕ ਆ ਜਾਂਦਾ ਜੇ। ਆਹ ਲਓ ਜੀ, ਇੱਕ ਸੂਟ ਇਹਦੇ ਵਿੱਚ ਆਇਆ ਜਿਹਦੇ ਵਿੱਚ ਪੌਂਚਿਆਂ ਤੇ ਵੀ ਵਰਕ ਹੀ, ਹੋ ਸਕਦਾ ਇਹਦੇ ਵੀ ਨਿਕਲ ਆਵੇ ਪੌਂਚਿਆਂ ਤੇ। ਫਿਲਹਾਲ ਇਹਦੇ ਬਾਹਾਂ ਦੇ ਉੱਪਰ ਤੇ ਹੈਗਾ ਆ। ਇਹ ਤੁਹਾਨੂੰ ਮਿਲ ਜੂਗਾ ਜੇ 645 ਰੁਪਈਆਂ ਦੇ ਨਾਲ ਬਸ। ਤੇ ਆਹ ਵੀ ਕਰਿਓ ਚੈੱਕ, ਇਹ ਵੀ ਆ ਗਿਆ ਜੇ ਬਲੈਕ ਸੂਟ, ਨੈਕ ਦੇ ਉੱਤੇ ਵਰਕ ਬੜਾ ਸ਼ਾਨਦਾਰ ਜੇ, ਇਧਰੋਂ ਬਾਟਮ ਇਹਦੀ ਬੜੀ ਸ਼ਾਨਦਾਰ ਜੇ ਤੇ ਦੁਪੱਟਾ ਨਾਲ ਮਸਲੀਨ ਦਾ ਉਹ ਵੀ ਸ਼ਾਨਦਾਰ। ਸੂਟ ਹੈਗਾ ਜੇ ਮਸਲੀਨ ਦਾ, ਰੇਟ ਹੈਗਾ ਜੇ ਇਹਦਾ ਸਿਰਫ 645 ਰੁਪਈਏ। ਤੇ ਆਹ ਵੀ ਆ ਗਿਆ ਜੇ ਮਸਲੀਨ ਦਾ ਸੂਟ ਬਲੌਕ ਪ੍ਰਿੰਟ ਦੇ ਨਾਲ, ਤੇ ਪਲੱਸ ਇਹਦੇ ਵਿੱਚ ਆ ਗਿਆ ਜੇ ਵਰਕ ਬੜਾ ਸ਼ਾਨਦਾਰ, ਆਰੀ ਵਰਕ। ਆਹ ਚੈੱਕ ਕਰ ਲਿਓ ਜੀ, ਕਲਰ ਬਹੁਤ ਸ਼ਾਨਦਾਰ ਜੇ, ਡਿਜ਼ਾਈਨ ਬਹੁਤ ਸੋਹਣਾ ਜੇ। ਰੇਟ ਹੈਗਾ ਜੇ ਸਿਰਫ ਤੇ ਸਿਰਫ 645 ਰੁਪਈਏ। ਤੇ ਆਹ ਵੀ ਕਰਿਓ ਰੈੱਡ ਕਲਰ ਦੇ ਵਿੱਚ, ਰੈੱਡ ਨਹੀਂ ਮੈਰੂਨ ਆ, ਵੀਡੀਓ 'ਚ ਰੈੱਡ ਆਉਣ ਡਿਆ ਪਰ ਇਹ ਮੈਰੂਨ ਕਲਰ ਦਾ ਸੂਟ ਜੇ। ਇਹਦੇ ਨਾਲੋਂ ਬ੍ਰਾਈਟ, ਇਹਦੇ ਵਿੱਚ ਵੀਡੀਓ 'ਚ ਬ੍ਰਾਈਟ ਆ ਪਰ ਇਹ ਥੋੜ੍ਹਾ ਜਿਹਾ ਇਹਦੇ ਨਾਲੋਂ ਲਾਈਟ ਸ਼ੇਡ ਆ, ਡਾਰਕ ਆ, ਤੇ ਵੀਡੀਓ 'ਚ ਬ੍ਰਾਈਟ ਆ, ਬ੍ਰਾਈਟ ਇੰਨਾ ਜ਼ਿਆਦਾ ਨਹੀਂਗਾ। ਸੋ ਇਹਦੀ ਤੁਸੀਂ ਫੋਟੋ ਮੈਂ ਭੇਜ ਦੂੰਗਾ ਤੁਹਾਨੂੰ। ਤੇ ਆਹ ਇਹਦੇ ਨਾਲ ਦੁਪੱਟਾ ਜੇ ਸ਼ਿਮਰ ਦਾ, ਰੇਟ ਹੈਗਾ ਜੇ ਇਹਦਾ ਵੀ ਸੇਮ 645 ਰੁਪਈਏ। ਤੇ ਆਹ ਸੂਟ ਜਿਹੜਾ ਜੇ ਇਹ 645 'ਚ ਆਖਰੀ ਸੂਟ ਜੇ। ਇਹ ਤੋਂ ਬਾਅਦ ਜਿਹੜੇ ਸੂਟ ਸ਼ੁਰੂ ਹੋਣੇ ਆ ਉਹ ਆਉਣਗੇ ਜੇ 745 ਦੇ, ਉਹ ਦੋ ਸੂਟ ਹੀ ਨੇ ਪਰ ਬਹੁਤ ਕਮਾਲ ਦੇ ਸੂਟ ਨੇ ਉਹ ਵੀ। ਆਹ ਲਓ ਜੀ, ਇਹ ਆ ਗਿਆ ਜੇ 745 ਰੁਪਈਆਂ ਦੇ ਵਿੱਚ ਸੂਟ, ਚੈੱਕ ਕਰਿਓ, ਬਹੁਤ ਜ਼ਿਆਦਾ ਸੋਹਣਾ ਹੈਗਾ ਜੇ। ਸਾਰਾ ਟਾਈ ਐਂਡ ਡਾਈ ਦਾ ਸੂਟ ਬਣਿਆ ਜੇ ਮਸਲੀਨ ਦੇ ਵਿੱਚ, ਤੇ ਨਾਲ ਇਹਦੇ ਹੈਗਾ ਜੇ ਬਹੁਤ ਸ਼ਾਨਦਾਰ ਜਿਹੜਾ ਜੇ ਇਹਦੇ ਵਿੱਚ ਬਣਿਆ ਹੋਇਆ ਜੇ ਸਾਰਾ ਪੇਂਟ, ਬਲੌਕ ਪੇਂਟ, ਤੇ ਨਾਲ ਉੱਤੇ ਗੋਟਾ ਪੱਟੀ ਦਾ ਵਰਕ ਜੇ, ਤੇ ਇਧਰੋਂ ਨਾਲ ਹੈਂਡ ਵਰਕ ਦਾ ਹਾਈਲਾਈਟ ਜੇ। ਤੇ ਦੁਪੱਟਾ ਜਿਹੜਾ ਜੇ ਇਹਦੇ ਨਾਲ ਬਹੁਤ ਸ਼ਾਨਦਾਰ ਜੇ। ਦੁਪੱਟਾ ਭਾਈ ਖੋਲ੍ਹ ਕੇ ਦਿਖਾਇਓ। ਦੁਪੱਟਾ ਵੀ ਮਸਲੀਨ ਦਾ ਜੇ, ਬਹੁਤ ਟੌਪ ਦੀ ਕੁਆਲਿਟੀ ਜੇ ਦੁਪੱਟੇ ਦੀ ਵੀ। ਆਹ ਲਓ ਜੀ, ਸਾਰਾ ਖੋਲ੍ਹ ਦਿਓ। ਆ ਰਿਹਾ ਜੀ ਦੁਪੱਟਾ ਇਹਦਾ, ਤੇ ਆਹ ਤੁਸੀਂ ਵੇਖ ਸਕਦੇ ਜੇ ਕਿੰਨਾ ਸ਼ਾਨਦਾਰ ਦੁਪੱਟਾ ਜਿਹੜਾ ਇਹਦਾ ਬਣਿਆ। ਤੇ ਇਹਦੇ ਨਾਲ ਬਾਟਮ ਜਿਹੜੀ ਜੇ ਉਹ ਵੀ ਟਾਈ ਐਂਡ ਡਾਈ ਦੀ ਆਉਂਦੀ ਜੇ, ਆਹ ਕਲਰ ਦੀ ਲੱਗੀ ਜੇ ਬਾਟਮ ਇਹਦੇ ਵਿੱਚ ਸੇਮ। ਤੇ ਆਹ ਇਹਦਾ ਹੈਗਾ ਜੇ ਸੂਟ, ਤੇ ਆਹ ਹੈਗੀ ਜੇ ਬਾਟਮ, ਤੇ ਆਹ ਹੈਗਾ ਜੇ ਦੁਪੱਟਾ। ਰੇਟ ਇਹਦਾ ਹੈਗਾ ਜੇ 745 ਰੁਪਈਏ ਸਿਰਫ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਸੂਟ ਜਿਹੜਾ ਜੇ ਇਹ ਇਹਦੇ ਵਿੱਚ ਲਾਸਟ ਸੂਟ ਜੇ ਆਪਣੇ ਕੋਲ, ਤੇ ਇਹ ਤੁਸੀਂ ਲੈ ਸਕਦੇ ਜੇ 745 ਰੁਪਈਆਂ ਦੇ ਨਾਲ, ਬੜਾ ਹੀ ਸ਼ਾਨਦਾਰ ਸੂਟ।
ਤੇ ਇਹ ਸੋਹਣਾ ਜਿਹਾ ਸੂਟ ਤੁਸੀਂ ਲੈ ਸਕਦੇ ਜੇ, ਜਿਹਦੇ ਵਿੱਚ ਤੁਹਾਨੂੰ ਹੈਂਡ ਵਰਕ ਦਾ ਹਾਈਲਾਈਟ ਮਿਲ ਜੂਗਾ, ਆਰੀ ਵਰਕ ਨਾਲ ਮਿਲ ਜੂਗਾ। ਥੱਲੇ ਘੇਰੇ ਦੇ ਉੱਤੇ ਬਹੁਤ ਸੋਹਣਾ ਵਰਕ ਹੈ ਇਹਦਾ। ਤੇ ਇਹਦੇ ਨਾਲ ਬਾਟਮ ਜਿਹੜੀ ਜੇ ਉਹ ਵੀ ਆ ਜੂਗੀ ਜੇ ਮਸਲੀਨ ਦੀ, ਤੇ ਦੁਪੱਟਾ ਜਿਹੜਾ ਜੇ ਉਹ ਵੀ ਮਸਲੀਨ ਦਾ ਬਹੁਤ ਸ਼ਾਨਦਾਰ ਜੇ। ਆਹ ਲਓ, ਚੈੱਕ ਕਰਿਓ ਜੀ, ਸੋਹਣਾ ਜਿਹਾ ਦੁਪੱਟਾ ਤੇ ਬਹੁਤ ਜ਼ਿਆਦਾ ਸ਼ਾਨਦਾਰ ਸੂਟ। ਰੇਟ ਹੈਗਾ ਜੇ ਸਿਰਫ ਇਹਦਾ 745 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਸੀਗੇ ਸਾਡੇ ਕੋਲ ਅੱਜ ਦੇ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਸਟਾਕ। ਜਿਹੜੇ ਸੂਟ ਆਉਣਗੇ 545, 590 ਤੇ 645 ਤੇ 750, ਤਿੰਨ ਰੇਂਜ ਪੈ ਗਈਆਂ ਸੂਟਾਂ ਦੀਆਂ। ਸੋਹਣੇ ਸੋਹਣੇ ਸੂਟ ਨੇ, ਜਲਦੀ ਜਲਦੀ ਬੁੱਕ ਕਰ ਲਿਓ। ਇਹ ਤੋਂ ਬਾਅਦ ਇਹ ਸਟਾਕ ਆਖਰੀ ਸਟਾਕ ਜੇ, ਰਿਪੀਟ ਨਹੀਂ ਜੇ ਹੋਣਾ। ਜਿਹੜੇ ਰਹਿ ਜਾਣਗੇ ਉਹਨਾਂ ਦੀ ਵੀਡੀਓ ਫਿਰ 2-3 ਦਿਨ ਆਪਾਂ ਠਹਿਰ ਕੇ ਪਾ ਦਾਂਗੇ। ਸੋ ਫੋਟੋਆਂ ਦੇ ਚੱਕਰ 'ਚ ਨਾ ਪਿਓ, ਜਲਦੀ ਜਲਦੀ ਵੀਡੀਓ ਦੇ ਉੱਤੇ ਸਕਰੀਨਸ਼ਾਟ ਲੈ ਕੇ ਬੁੱਕ ਕਰਿਓ। ਲਓ ਜੀ, ਵੀਡੀਓ ਤੇ ਬਣਾ ਲਈ ਜੇ ਆਪਾਂ, ਹੋ ਗਈ ਜੇ ਕੰਪਲੀਟ, ਤੇ ਹੁਣ ਤੁਹਾਡਾ ਕੰਮ ਜੇ ਜਲਦੀ ਜਲਦੀ ਬੁੱਕ ਕਰਨ ਦਾ ਸੂਟ। ਤੇ ਸੂਟ ਹੋਰ ਵੀ ਸੋਹਣੇ ਸੋਹਣੇ ਆਏ, ਮੈਂ ਤੁਹਾਨੂੰ ਸਾਰੇ ਦਿਖਾਊਂਗਾ। ਬਲੌਕ ਪ੍ਰਿੰਟ ਦੇ ਵਿੱਚ, ਕਾਟਨ ਦੇ ਵਿੱਚ ਨੇ। ਇਹਨਾਂ ਦੇ ਰੇਟ ਜਿਹੜੇ ਆ ਉਹ ਥੋੜ੍ਹੇ ਜਿਹੇ, ਕਿਹਨੂੰ ਆਂਹਦੇ ਨੇ, ਇਹਨਾਂ ਨਾਲੋਂ, ਸੇਲਾਂ ਨਾਲੋਂ ਵੱਖਰੇ ਹੋਣਗੇ। ਤੇ ਪ੍ਰਿੰਟ ਸੂਟ ਨੇ ਬਹੁਤ ਸ਼ਾਨਦਾਰ, ਨਾਲ ਦੁਪੱਟਿਆਂ ਵਾਲੇ। ਇਹਨਾਂ ਦੀਆਂ ਵੀ ਆਪਾਂ ਫੋਟੋਆਂ ਵੀਡੀਓ ਪਾ ਦਾਂਗੇ। ਇਹ ਵੀ ਤੁਹਾਨੂੰ ਮਿਲ ਜਾਣਗੇ ਦੁਪੱਟੇ ਔਰਗੈਂਜਾ ਦੇ ਜੇ ਨਾਲ, ਬੜੇ ਟੌਪ ਦੀ ਕੁਆਲਿਟੀ ਦੇ ਨਾਲ। ਠੀਕ ਹੈ ਜੀ, ਹੋਰ ਵੀ ਸੋਹਣੇ ਸੋਹਣੇ ਸੂਟ ਤੁਹਾਨੂੰ ਮੈਂ ਦਿਖਾ ਦੂੰਗਾ। ਸਾਰਾ ਕੁਝ ਤੁਹਾਨੂੰ ਆਪਾਂ ਚੈੱਕ ਕਰਾਈ ਜਾਣਾ। ਬਸ ਹੁਣ ਆਪਾਂ ਤੁਹਾਡੇ ਵਾਸਤੇ ਸੇਲਾਂ ਤੇ ਸੋਹਣੇ ਸੋਹਣੇ ਸੂਟ ਤੇ ਵੱਡੀਆਂ ਵੱਡੀਆਂ ਆਫਰਾਂ ਲੈ ਕੇ ਆਉਣੀਆਂ। ਦੁਪੱਟੇ ਨਾਲ ਜੇ ਆਹ ਜਿਹੜੇ ਮੈਂ ਤੁਹਾਨੂੰ ਪ੍ਰਿੰਟ ਵਿਖਾਉਣ ਡਿਆ ਇਹਨਾਂ ਦੇ ਨਾਲ। ਤੇ ਬਾਕੀ ਆਜੋ ਵੇਖਦੇ ਆਂ ਬਾਹਰ ਹੁਣ ਸਾਡੀ ਬਾਕੀ ਫੌਜ ਕੀ ਕਰਨ ਡਈ ਹੈ। ਲਓ ਜੀ, ਵੀਡੀਓ ਬਣਾ ਕੇ ਆ ਗਿਆ ਮੈਂ ਤੇ ਸੋਹਣੇ ਸੋਹਣੇ ਸੂਟ ਮੈਂ ਵੀਡੀਓ 'ਚ ਦਿਖਾ ਤੇ ਤੁਹਾਨੂੰ। ਤੇ ਇਧਰੋਂ ਥੱਲੇ ਅਨਹਦ ਵਿੱਚ ਕੈਮਰੇ ਦੇ ਆਉਣ ਨੂੰ ਫਿਰਨ ਡਿਆ, ਪਰ ਉਹਦਾ ਦਾਅ ਨਹੀਂ ਲੱਗਣ ਡਿਆ ਵਿਚਾਰੇ ਦਾ।
ਰੋਟੀ ਖਾ ਨਾ।
ਅਨਹਦ ਖਾਣ ਡਈ ਹੁਣ ਰੋਟੀ ਇਸ ਟਾਈਮ ਤੇ। ਤੇ ਸੋਹਣੀਆਂ ਸੋਹਣੀਆਂ ਵੀਡੀਓ ਸੂਟਾਂ ਦੀਆਂ ਤੁਹਾਨੂੰ ਮੈਂ ਦਿਆ ਕਰਨੀਆਂ ਤੇ ਨਾਲ ਦੀ ਨਾਲ ਤੁਹਾਡਾ ਥੋੜ੍ਹਾ ਬਹੁਤਾ ਮਨੋਰੰਜਨ ਵੀ ਕਰਿਆ ਕਰਨਾ ਕਿ ਤੁਸੀਂ ਬੋਰ ਨਾ ਹੋਵੋ, ਤੇ ਨਾਲ ਤੁਹਾਨੂੰ ਵਲੌਗ ਵੀ ਦੇ ਦਿਆ ਕਰਨਾ। ਤੇ ਸੋ ਹੁਣ ਸਟਾਕ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਸਾਰੇ ਜਣੇ ਵੀਡੀਓ ਨੂੰ ਜਾ ਕੇ ਚੈੱਕ ਕਰ ਲਓ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜਿੰਨੇ ਵੀ ਮੇਰੇ ਭੈਣ ਭਰਾ ਕਸਟਮਰ ਮੇਰੇ ਨਾਲ ਜੁੜਦੇ ਆ ਨਾ, ਸਾਰੇ ਜਣੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਸੋਹਣੇ ਸੋਹਣੇ ਸੂਟ ਲੈ ਸਕਦੇ ਜੇ ਤੁਸੀਂ, ਰੇਟ ਤੁਹਾਨੂੰ ਪਤਾ ਲੱਗ ਹੀ ਗਿਆ। ਤੇ ਫਿਰ ਮਿਲਾਂਗੇ ਸਵੇਰੇ ਤੁਹਾਨੂੰ ਆਪਾਂ ਨਵੀਂ ਵੀਡੀਓ ਤੇ ਨਵੇਂ ਵਲੌਗ ਦੇ ਨਾਲ। 8 ਵਜੇ ਸਵੇਰੇ ਡੇਲੀ ਵੀਡੀਓ ਪੋਸਟ ਹੋ ਜਾਂਦੀ ਜੇ YouTube channel ਦੇ ਉੱਤੇ। ਇੰਸਟਾਗ੍ਰਾਮ ਤੇ ਵੀ ਆਪਾਂ ਕਰ ਦਿੰਦੇ ਆ, YouTube ਦੇ ਉੱਤੇ 8 ਵਜੇ Anhadh Arts Boutique ਚੈਨਲ ਦੇ ਉੱਤੇ। ਤੇ ਸੋ ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਸੂਟਾਂ ਦੇ ਨਾਲ ਤੇ ਨਵੇਂ ਰੇਟਾਂ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।